ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ ਮਿੱਤਰੋ ਪਿੰਡ ਚੰਨੂਆਣੇ ਤੋਂ। ਚੰਨੂਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਬਾਘੇ ਪੁਰਾਣੇ ਸ਼ਹਿਰ ਤੋਂ ਵੀ ਨੇੜੇ ਰਹਿ ਜਾਂਦਾ ਤੇ ਮਿੱਤਰੋ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਗਿਆ। ਤੇ ਸੰਗਤਪੁਰਾ, ਚੰਨੂਆਣਾ, ਸਮਾਧ ਭਾਈ ਇਹ ਸਾਰੇ ਆਪਸ ਦੇ ਵਿੱਚ ਗਵਾਂਢੀ ਜੇ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਵਿਕਾਊ ਆ, ਇੱਕ HF ਦੀ ਚੰਗੇ ਦੁੱਧ ਵਾਲੀ ਗਾਂ, ਇੱਕ ਜਰਸੀ ਦੀ ਵੈੜ ਮਿੱਤਰੋ ਵਿਕਾਊ ਆ। ਟੌਪ ਕਲਾਸ ਦੋਵੇਂ ਗਾਵਾਂ। ਕਰਦੇ ਆ ਗੱਲਬਾਤ ਭਰਾ ਦੇ ਨਾਲ, ਜਾਣਕਾਰੀ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਸਿਹਤਾਂ ਘਰ ਪਰਿਵਾਰ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ ਆ। ਅੱਛਾ, ਇਹ ਗਾਵਾਂ ਉਦੋਂ ਕੱਚੀਆਂ ਸੀ ਤੇ ਉਹ ਤਿਆਰ ਵੇਗੀ ਸੀ ਬਾਈ?
ਹਾਂਜੀ ਹਾਂ, ਉਹ ਵੇਚ ਗਈ ਸੀ।
ਠੀਕ ਆ ਬਾਈ। ਅੱਛਾ, ਇਹ ਕਿੰਨੇ ਦਿਨ ਲੈ ਜੂਗੀ ਹਜੇ ਬਾਈ?
ਬਾਈ, ਹਜੇ ਇਹਦੇ 8 ਦਿਨ ਪਏ ਆ।
8 ਦਿਨ ਪਏ ਗਿਣਤੀ ਮੁਤਾਬਕ।
ਹਾਂਜੀ ਹਾਂਜੀ।
ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਬਾਈ ਇਹਦਾ?
ਬਾਈ ਇਹਨੇ 42 ਕਿਲੋ ਦੁੱਧ ਦਿੱਤਾ।
42 ਕਿਲੋ ਦੁੱਧ ਦਿੱਤਾ ਹੋਇਆ।
ਦੂਜੇ ਸੂਏ ਸੂਈ ਆ, ਹੁਣ ਤੀਸਰੇ ਸੂਣੇ ਇਹਨੇ।
ਹੁਣ ਇਹਨੇ ਤੀਸਰੇ ਸੂਏ ਸੂਣਾ।
ਹਾਂ, ਹਾਂਜੀ।
ਇਹਦਾ ਕੋਈ ਰਿਕਾਰਡ ਸੀਮਨ ਦਾ ਹੈਗਾ ਕਿ ਨਹੀਂ ਬਾਈ?
ਹੈਗਾ ਹੈਗਾ ਬਾਈ, ਉਹ ਆਪਣੇ ਸੈਕਸਡ ਸੀਮੈਂਟ ਲੱਗਾ ਵਾ ਇਹਦੇ। ਉਹ ਆਪਣੇ ਕੋਲੇ ਜਿਹੜਾ ਬਾਈ ਆਊਗਾ, ਆਪਾਂ ਉਹਨੂੰ ਆਨਲਾਈਨ ਚੈੱਕ ਕਰਾ ਦਿਆਂਗੇ।
ਠੀਕ ਆ, ਠੀਕ ਆ ਬਾਈ, ਉਹਨੂੰ ਆਪਾਂ ਆਨਲਾਈਨ ਦੇ ਦਿਆਂਗੇ।
ਹਾਂ ਹਾਂਜੀ।
ਠੀਕ ਆ। ਅੱਛਾ, ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਬਾਈ ਓਕੇ ਆ ਜਮਾਂ, ਜਿਵੇਂ ਮਰਜੀ।
ਠੀਕ ਠੀਕ ਆ। ਲੇਵਾ ਲੂਵਾ ਤਾਂ ਫਿਰ ਬਾਈ ਹੋਰ ਵੀ ਜ਼ਬਰਦਸਤ ਤਿਆਰ ਕਰ ਦੂ।
ਬਾਈ ਹਜੇ ਤਾਂ ਵੇਖੋ ਤੁਸੀਂ ਨਾੜਾ ਨੂੜਾ ਵੇਖੋ ਵੀ ਕਿਹੜੇ ਹਿਸਾਬ ਨਾਲ ਕਰਨਾ, ਹਜੇ ਢਿੱਲ ਬਹੁਤ ਪਈ ਹਜੇ।
ਵੇਨਸ ਬਹੁਤ ਚੰਗੀਆਂ। ਹਜੇ ਤਾਂ 8 ਦਿਨ ਬਹੁਤ ਇਹਦੇ ਲਈ।
ਹਾਂਜੀ।
ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ ਵੀ?
ਬਾਈ ਰੇਟ ਇਹਦਾ ਫੋਨ ਤੇ ਹੀ ਹੋਊਗਾ ਦੋਨਾਂ ਗਾਈਆਂ ਦਾ।
ਠੀਕ ਹੈ ਬਾਈ, ਕੱਢੀ ਬਾਹਰੋਂ ਤੋਰੀ ਵੀਰੇ ਭਰਾ। ਲੈ ਮਿੱਤਰੋ, ਰੇਟ ਇਹਦਾ ਫੋਨ ਦੇ ਉੱਤੇ ਬਾਈ ਤੈਅ ਕਰੂਗਾ। 8 ਦਿਨ ਹਜੇ ਇਹਦੇ ਡਿਲੀਵਰੀ ਦੇ ਬਾਕੀ ਆ, ਸੂਣ ਦੇ ਵਿੱਚ ਬਾਕੀ ਆ। ਸੋਹਣੀ ਇਹ ਤਿਆਰ ਹੋਊਗੀ। ਵੇਨਸ ਆ ਜਿਹੜੀਆਂ ਬਹੁਤ ਚੰਗੀਆਂ ਸਟਰੋਂਗ ਤੇ ਜਿਹੜੀਆਂ ਹੈਵੀ ਇਹਦੀਆਂ ਵੇਨਸ ਆ ਕਰਮਾਂ ਵਾਲੀਆਂ ਦੀਆਂ ਮਿੱਤਰੋ। ਦੇਖ ਸਕਦੇ ਆ ਜਿਵੇਂ ਤੁਸੀਂ ਬਣਾਵਟ ਗਾਂ ਦੀ ਬਣਤਰ। ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਦਾ 42 ਕਿਲੋ ਦਾ ਰਿਕਾਰਡ ਇਹਦਾ ਜਿਹੜਾ ਕੰਡੇ ਵਾਲਾ ਵਾ। ਸੈਕਸਡ ਸੀਮਨ ਨੂੰ ਲੈ ਆਓ, ਮੋੜ ਦਿਓ ਬਾਈ। ਸੈਕਸਡ ਸੀਮਨ ਨੂੰ ਲੱਗਿਆ ਹੋਇਆ ਮਿੱਤਰੋ। ਲੈ ਆ ਬਾਈ, ਮੋੜ ਲਿਓ। ਢਾਂਚਾ ਵਜੂਦ ਚੰਗਾ ਵਾ, ਸਰੀਰਕ ਵਾਲੇ ਪੱਖ ਬਹੁਤ ਚੰਗੇ ਆ। ਬਾਕੀ ਪਿਓਰਟੀ ਕੁਆਲਿਟੀ ਆ ਜਿਹੜੀ ਗਾਂ ਦੇ ਵਿੱਚ ਉਹ ਵੀ ਟੌਪ ਕਲਾਸ ਆ ਮਿੱਤਰੋ। ਵੱਡੀ ਗਾਂ ਵਾ, ਛੋਟੀ ਨਾ ਗਾਂ ਮੰਨਿਓ, ਕਿਉਂਕਿ ਜੇ ਵੱਡੀ ਹੋਊਗੀ ਤਾਂ ਹੀ 42 ਕਿਲੋ ਦੁੱਧ ਦਿੱਤਾ ਹੋਊਗਾ, ਛੋਟੀ ਨਹੀਂ ਦਿੰਦੀ ਹੁੰਦੀ ਮਿੱਤਰੋ। ਬਾਕੀ ਸਰੀਰ ਦੇ ਅੰਗ ਚੰਗੇ ਆ, ਆਰ ਚੰਗੇ ਆ, ਥਣ ਚੰਗਾ ਵਾ ਤੇ ਥੋੜਾ ਜਿਹਾ ਪੱਕਾ ਬਣਾ ਜਾਂਦੀ ਹੈ ਨਾ।
ਹਾਂ ਬਾਈ ਹਾਂ।
ਅੱਛਾ ਬਾਈ, ਜਿਹੜੀ 2 ਨੰਬਰ ਤੇ ਬੈਠ ਜਰਸੀ ਆ ਵੀਰੇ, ਉਹਦੇ ਕਿੰਨੇ ਦਿਨ ਬਾਕੀ ਆ?
ਬਾਈ ਉਹਦੇ ਵੀ 10 ਕੁ ਦਿਨ ਹੀ ਹੈ।
ਠੀਕ ਆ, ਉਹਨਾਂ ਦੁੱਧ ਦਾ ਰਿਕਾਰਡ ਕੀ ਰਿਹਾ ਹੋਇਆ ਬਾਈ?
ਉਹਦਾ ਪਹਿਲੇ ਸੂਏ ਦਾ ਰਿਕਾਰਡ ਆ, ਦੂਜੇ ਉਹਨੇ ਸੂਣਾ। ਪਹਿਲੇ ਦਾ ਉਹਦਾ 18 ਕਿਲੋ ਰਿਕਾਰਡ ਹੈ।
ਪਹਿਲੇ ਸੂਏ ਦਾ 18 ਕਿਲੋ ਦਾ ਰਿਕਾਰਡ ਆ।
ਹਾਂਜੀ।
ਅੱਛਾ, ਦੂਜੇ ਸੂਏ ਸੂਣ ਦੇ ਵਿੱਚ ਹਜੇ 10 ਦਿਨ ਬਾਕੀ ਆ ਹਨਾ।
ਹਾਂਜੀ ਹਾਂਜੀ। ਟਾਈਮ ਪੂਰੀ ਬਣ ਜਾਣੀ ਹੈ ਬਾਈ ਇਹ ਤਾਂ।
ਸੋਹਣੀ ਬਣ ਜਾਂਦੀ ਬਾਈ ਥੱਲੋਂ ਇਹ। ਠੀਕ ਆ,
ਧਾਰ ਵੀ ਇੱਕ ਨੰਬਰ ਹੈ, ਜਿਵੇਂ ਮਰਜੀ ਆ।
ਠੀਕ ਆ, ਕ੍ਰਾਸ 'ਚ ਆ ਗਈ ਥੋੜੀ ਜਿਹੀ ਨਾ ਜਰਸੀ ਦੇ।
ਹਾਂਜੀ ਹਾਂਜੀ।
ਅੱਛਾ ਬਾਈ, ਲੇਵਾ ਪਿੱਛੇ ਨੂੰ ਕੱਢ ਜਾਂਦੀ ਪੂਰਾ ਫਿਰ ਇਹ?
ਪੂਰਾ ਪੂਰਾ ਬਾਈ ਇਹਨੇ ਭਰੇ ਹੋਣਾ।
ਠੀਕ ਆ। ਇਹਦਾ ਰੇਟ ਬਾਈ ਇਹਦਾ?
ਫੋਨ ਤੇ ਹੀ ਕਰਾਏ ਬਾਈ ਦੋਨਾਂ ਦਾ ਹੀ।
ਠੀਕ ਆ ਬਾਈ, ਇਹ ਸੂਆ ਦੂਜਾ ਸੂੰਦੀ ਆ ਇਹ।
ਹਾਂਜੀ, ਆ ਪਹਿਲੇ ਸੂਏ ਦੀ ਵੱਛੀ ਖੜੀ ਇਹਦੀ।
ਠੀਕ ਆ, ਇਹਦੀ ਵੱਛੀ ਆ ਗਈ ਪਹਿਲੇ ਸੂਏ। ਠੀਕ ਆ ਬਾਈ। ਲੈ ਵੀ ਮਿੱਤਰੋ, ਸੂਆ ਇਹਨੇ ਦੂਜਾ ਸੂਣਾ ਵਾ, 10 ਦਿਨ ਹਜੇ ਬਾਕੀ ਆ, 12 ਵੀ ਲਿਜਾ ਸਕਦੀ ਆ, ਕਿਉਂਕਿ ਹਜੇ ਗਾਂ ਕੱਚਾ ਪਾਣਾ ਵੱਧ ਦੀਂਦਾ ਗਾਂ ਦੇ ਵਿੱਚ। ਪੱਕੀ ਮੰਨ ਲਓ ਅਡਰ ਦੀ ਕੁਆਲਿਟੀ ਬਿਹਤਰੀਨ ਆ, ਖਾਸ ਆ, ਜਰਸੀ ਦਾ ਕ੍ਰੋਸ ਅੰਗ ਆ ਤੇ ਐਤਕੀ 20 ਤੋਂ ਬਾਹਰ ਬਾਹਰ ਦੁੱਧ ਪਾ ਜੂਗੀ। ਇਹਦੀ ਵੀ ਡਿਮਾਂਡ ਬਾਈ ਫੋਨ ਦੇ ਉੱਤੇ ਤੈਅ ਕਰੂਗਾ ਤੇ ਇਸ ਗਾਂ ਦੇ ਵੀ ਫੋਨ ਦੇ ਉੱਤੇ ਡਿਮਾਂਡ ਤੈਅ ਕਰੂਗਾ।
ਇਹਦੀ ਤਾਂ ਹਜੇ ਢਿੱਲ ਢੁੱਲ ਬਹੁਤ ਪਈ ਆ ਇਹਦੀ।
ਗੱਲਬਾਤ ਹਜੇ ਤਾਂ ਬਾਕੀ ਬਾਈ ਝੋਲਾ ਖਾਲੀ ਬਹੁਤ ਪਿਆ, ਸਹੀ ਆ। ਅੱਛਾ ਵੀਰੇ, ਨੰਬਰ ਸਾਂਝਾ ਕਰੀ ਬਾਈ ਇੱਕ ਵਾਰ।
9815503116।
98155
ਹਾਂਜੀ, 03116।
03116।
ਹਾਂਜੀ।
9815503116।
ਹਾਂਜੀ।
9815503116 ਬਾਈ ਦਾ ਨੰਬਰ ਆ। ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਪਿੰਡ ਚੰਨੂਆਣਾ, ਜ਼ਿਲ੍ਹਾ ਮੋਗਾ।